ਖਬਰ ਲੈਂਦੇ ਹਾਂ ਗੁਰਦਾਸਪੁਰ ਤੋਂ, ਜਿੱਥੇ ਗੁਰਦਾਸਪੁਰ ਦੇ ਕੋਟ ਸੰਤੋਖ ਰਾਏ ਵਿਖੇ ਪੁਰਾਣੀ ਅਤੇ ਮਸ਼ਹੂਰ ਸੁਨਿਆਰੇ ਦੀ ਦੁਕਾਨ ਸਤਨਾਮ ਜਿਊਲਰਜ਼ ਤੇ ਬੀਤੀ ਰਾਤ ਚੋਰਾਂ ਨੇ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਦੁਕਾਨ ਮਾਲਕ ਦੀ ਜਾਣਕਾਰੀ ਦੇ ਮੁਤਾਬਿਕ ਸਵੇਰੇ ਉਸ ਨੂੰ ਕਿਸੇ ਦਾ ਫੋਨ ਆਇਆ ਕਿ ਦੁਕਾਨ ਦੇ ਸਾਰੇ ਤਾਲੇ ਟੁੱਟੇ ਹੋਏ ਹਨ। ਇਸ ਤੇ ਉਹ ਆਪਣੇ ਬੇਟੇ ਦੇ ਨਾਲ ਜਦੋਂ ਉਹ ਦੁਕਾਨ ਤੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਤਾਲੇ ਟੁੱਟੇ ਹੋਏ ਸਨ ਅਤੇ ਚੋਰਾਂ ਵੱਲੋਂ ਅੰਦਰੋਂ ਚਾਂਦੀ ਦੇ ਗਹਿਣੇ ਤੇ ਹੋਰ ਕੀਮਤੀ ਸਮਾਨ ਚੋਰੀ ਕੀਤਾ ਗਿਆ ਸੀ। ਦੁਕਾਨ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੀ ਡੀਵੀਆਰ ਵੀ ਚੋਰ ਜਾਂਦੇ ਹੋਏ ਨਾਲ ਲੈ ਗਏ। ਦੁਕਾਨਦਾਰ ਨੇ ਦੱਸਿਆ ਕਿ ਉਸਨੇ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਹੈ ਕਿ ਉਹਨਾਂ ਨੇ ਚੋਰੀ ਹੋਇਆ ਕੀਮਤੀ ਸਮਾਨ, ਜਿਸ ਦੀ ਤਕਰੀਬਨ ਕੀਮਤ 15 ਲੱਖ ਰੁਪਏ ਹੈ, ਉਹ ਵਾਪਸ ਦਵਾਇਆ ਜਾਵੇ ਜਲਦੀ ਤੋਂ ਜਲਦੀ। ਉੱਥੇ ਹੀ ਮੌਕੇ ਤੇ ਥਾਣਾ ਧਾਰੀਵਾਲ ਦੇ SHO inspector madam Baljit Kaur ਵੀ ਭਾਰੀ ਪੁਲਿਸ ਫੋਰਸ ਨਾਲ ਉੱਥੇ ਪਹੁੰਚੇ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਸਾਰੇ ਮਾਮਲੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜਲਦੀ ਹੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਮੇਰਾ ਨਾਮ ਸਤਨਾਮ ਸਿੰਘ ਆ। ਮੇਰੀ ਜੁਐਲਰੀ ਸ਼ਾਪ ਦੀ ਦੁਕਾਨ ਆ ਕੋਟ ਸੰਤੋਖ ਰਾਏ 'ਚ। ਮੇਰੀ ਜਿਹੜੀ ਰਿਹਾਇਸ਼ ਆ, ਉਹ ਧਾਰੀਵਾਲ ਸ਼ਹਿਰ 'ਚ ਆ। ਰਾਤੀ ਮੈਨੂੰ ਮੇਰੇ ਮਾਲਕ ਦਾ ਫੋਨ ਆਇਆ 5 ਵਜੇ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਵਾ ਤੇ ਸ਼ੀਸ਼ੇ ਵਾਲਾ ਲੋਕ ਵੀ ਖੁੱਲਾ ਵਾ ਤੇ ਤੁਹਾਡੀ ਦੁਕਾਨ ਤੇ ਕੋਈ ਘਟਨਾ ਵਾਪਰੀ ਆ। ਔਰ ਤੋਂ ਮੈਂ ਅੱਧੇ ਘੰਟੇ ਬਾਅਦ ਇੱਥੇ ਆਇਆ ਵਾਂ 5:30 ਵਜੇ, ਤੇ ਮੈਂ 5:30 ਵਜੇ ਇੱਥੇ ਆਇਆ, ਮੈਂ ਤੇ ਮੇਰਾ ਬੇਟਾ ਗੱਡੀ 'ਚ। ਅਸੀਂ ਆਉਂਦਿਆਂ ਵੇਖਿਆ ਵੀ ਸਾਰਾ ਸਮਾਨ ਖਿਲਰਿਆ ਪਿਆ ਸੀ ਤੇ ਉਹ ਜੋ ਵੀ ਸਮਾਨ ਹੈਗਾ ਸੀ, ਚਾਂਦੀ ਦਾ ਜੋ ਵੀ ਸੋਨੇ ਦਾ ਥੋੜਾ ਬਹੁਤਾ, ਉਹ ਸਾਰਾ ਲੈ ਗਏ। ਕੈਮਰੇ ਲੱਗੇ ਸੀ, ਪਰ ਉਹਨਾਂ ਨੇ ਕੈਮਰੇ ਵਿੱਚ ਜਿਹੜੀ ਡੀਵੀਆਰ ਉਹ ਨਾਲ ਲੈ ਗਏ ਆ। ਬਾਕੀ ਜਿਹਦੇ ਵਿੱਚ ਰਿਕਾਰਡਿੰਗ ਹੋਣੀ ਸੀ, ਉਹ ਡੀਵੀਆਰ ਲੈ ਗਏ ਨਾਲ। ਉਹਦੇ ਵਿੱਚ ਫਿਰ ਫਾਇਦਾ ਕੋਈ ਨਹੀਂ, ਉਹ ਡੀਵੀਆਰ ਹੋਊਗੀ ਫਿਰ ਰਿਕਾਰਡਿੰਗ ਨਿਕਲਣੀ। ਲਗਭਗ 15 ਲੱਖ ਹੋਊਗੀ ਇਹੀ ਬਸ, ਤੇ ਬਾਕੀ ਚਾਂਦੀ ਸੀ ਤੇ ਉਹ 10 ਕੁ ਕਿਲੋ ਹੋਣੀ ਚਾਂਦੀ, 8-10 ਕਿਲੋ, ਤੇ ਬਾਕੀ ਕੋਕੇ ਸੀ 150-200 ਗ੍ਰਾਮ, ਤੇ ਬਾਕੀ ਉਹ ਸਾਰਾ ਕੁਝ ਲੈ ਗਏ। ਨਹੀਂ, ਸਾਡੇ ਲਾਗੇ ਚਾਗੇ ਇੱਕ ਦੋ ਵਾਰੀ ਹੋਈਆਂ ਚੋਰੀਆਂ। ਹਾਂ, ਮੈਂ ਅੱਜ ਕੋਈ 9 ਵਜੇ ਜਾ ਕੇ ਨਾ ਧਾਰੀਵਾਲ ਥਾਣੇ ਰਿਪੋਰਟ ਲਿਖਾਈ ਆ। ਉੱਥੇ ਆਏ ਸੀ ਸਬ ਇੰਸਪੈਕਟਰ ਸਤਨਾਮ ਸਿੰਘ ਆਏ ਸੀ, ਉਹਨਾਂ ਆ ਕੇ ਮੌਕਾ ਵੇਖਿਆ, ਰਿਕਾਰਡਿੰਗ ਲਾ ਕੇ ਜਾ ਕੇ ਦੀਆਂ ਵੇਖੀਆਂ ਵਾ, ਤੇ ਹੁਣ ਮੈਡਮ ਜਿਹੜੇ ਐਸਐਚਓ ਸਾਹਿਬ ਉਹ ਵੀ ਆ ਰਹੇ ਨੇ। ਅਸੀਂ ਮੰਗ ਕਰਨਾ ਵੀ ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਏ ਤੇ ਸਾਡਾ ਜਿਹੜਾ ਸਮਾਨ ਵਾਪਸ ਕਰਾਇਆ ਜਾਏ।
ਜੀ, ਮੇਰਾ ਨਾਮ ਯੂਨਸ ਮਸੀਹ ਆ, ਮੈਂ ਪਿੰਡ ਕੋਟ ਸੰਤੋਖ ਰਾਏ ਦਾ ਰਹਿਣ ਵਾਲਾ ਹਾਂ। ਮੇਰੇ ਲਾਗੇ ਭਾਜੀ ਸਤਨਾਮ ਸੁਨਿਆਰਾ ਜੋ ਧਾਰੀਵਾਲ ਤੋਂ ਆਉਂਦੇ ਨੇ, ਇੱਥੇ ਕੋਰਟ ਦੇ ਵਿੱਚ ਦੁਕਾਨ ਹੈ ਇਹਨਾਂ ਦੀ। ਭਾਜੀ, ਆਪਾਂ ਜਦੋਂ ਸਵੇਰੇ ਆਏ ਆ ਉਦੋਂ ਮੈਨੂੰ ਪਤਾ ਲੱਗਾ ਕਿ ਚੋਰੀ ਹੋਈ ਆ, ਉਦੋਂ ਬਾਅਦ ਚ ਪਤਾ ਲੱਗਾ ਜੀ। ਆਪਾਂ ਸਾਰੇ ਦੁਕਾਨਦਾਰ ਇਹ ਮੰਗ ਕਰਦੇ ਆ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜਿੰਨੇ ਵੀ ਚੋਰੀ ਕੀਤੀ ਆ, ਉਹ ਚੋਰ ਛੇਤੀ ਤੋਂ ਛੇਤੀ ਵੀ ਜੋ ਵੀ ਆ ਪੁਲਿਸ ਉਹਨੂੰ ਗ੍ਰਿਫਤਾਰ ਕਰੇ ਤੇ ਇਨਸਾਫ ਦਿਵਾਵੇ ਭਾਜੀ ਇਹਨਾਂ ਨੂੰ।
Aone Punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ। ਖਬਰ ਲੈਂਦੇ ਹਾਂ ਗੁਰਦਾਸਪੁਰ ਤੋਂ, ਜਿੱਥੇ ਗੁਰਦਾਸਪੁਰ ਦੇ ਕੋਟ ਸੰਤੋਖ ਰਾਏ ਵਿਖੇ ਪੁਰਾਣੀ ਅਤੇ ਮਸ਼ਹੂਰ ਸੁਨਿਆਰੇ ਦੀ ਦੁਕਾਨ ਸਤਨਾਮ ਜਿਊਲਰਜ਼ ਤੇ ਬੀਤੀ ਰਾਤ ਚੋਰਾਂ ਨੇ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਦੁਕਾਨ ਮਾਲਕ ਦੀ ਜਾਣਕਾਰੀ ਦੇ ਮੁਤਾਬਿਕ ਸਵੇਰੇ ਉਸ ਨੂੰ ਕਿਸੇ ਦਾ ਫੋਨ ਆਇਆ ਕਿ ਦੁਕਾਨ ਦੇ ਸਾਰੇ ਤਾਲੇ ਟੁੱਟੇ ਹੋਏ ਹਨ। ਇਸ ਤੇ ਉਹ ਆਪਣੇ ਬੇਟੇ ਦੇ ਨਾਲ ਜਦੋਂ ਉਹ ਦੁਕਾਨ ਤੇ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਤਾਲੇ ਟੁੱਟੇ ਹੋਏ ਸਨ ਅਤੇ ਚੋਰਾਂ ਵੱਲੋਂ ਅੰਦਰੋਂ ਚਾਂਦੀ ਦੇ ਗਹਿਣੇ ਤੇ ਹੋਰ ਕੀਮਤੀ ਸਮਾਨ ਚੋਰੀ ਕੀਤਾ ਗਿਆ ਸੀ।
ਦੁਕਾਨ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੀ ਡੀਵੀਆਰ ਵੀ ਚੋਰ ਜਾਂਦੇ ਹੋਏ ਨਾਲ ਲੈ ਗਏ। ਦੁਕਾਨਦਾਰ ਨੇ ਦੱਸਿਆ ਕਿ ਉਸਨੇ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਹੈ ਕਿ ਉਹਨਾਂ ਨੇ ਚੋਰੀ ਹੋਇਆ ਕੀਮਤੀ ਸਮਾਨ, ਜਿਸ ਦੀ ਤਕਰੀਬਨ ਕੀਮਤ 15 ਲੱਖ ਰੁਪਏ ਹੈ, ਉਹ ਵਾਪਸ ਦਵਾਇਆ ਜਾਵੇ ਜਲਦੀ ਤੋਂ ਜਲਦੀ। ਉੱਥੇ ਹੀ ਮੌਕੇ ਤੇ ਥਾਣਾ ਧਾਰੀਵਾਲ ਦੇ ਐਸਐਚਓ ਇੰਸਪੈਕਟਰ ਮੈਡਮ ਬਲਜੀਤ ਕੌਰ ਵੀ ਭਾਰੀ ਪੁਲਿਸ ਫੋਰਸ ਨਾਲ ਉੱਥੇ ਪਹੁੰਚੇ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਸਾਰੇ ਮਾਮਲੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜਲਦੀ ਹੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਮੇਰਾ ਨਾਮ ਸਤਨਾਮ ਸਿੰਘ ਆ। ਮੇਰੀ ਜੁਐਲਰੀ ਸ਼ਾਪ ਦੀ ਦੁਕਾਨ ਆ ਕੋਟ ਸੰਤੋਖ ਰਾਏ 'ਚ। ਮੇਰੀ ਜਿਹੜੀ ਰਿਹਾਇਸ਼ ਆ, ਉਹ ਧਾਰੀਵਾਲ ਸ਼ਹਿਰ 'ਚ ਆ। ਰਾਤੀ ਮੈਨੂੰ ਮੇਰੇ ਮਾਲਕ ਦਾ ਫੋਨ ਆਇਆ 5 ਵਜੇ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਵਾ ਤੇ ਸ਼ੀਸ਼ੇ ਵਾਲਾ ਲੋਕ ਵੀ ਖੁੱਲਾ ਵਾ ਤੇ ਤੁਹਾਡੀ ਦੁਕਾਨ ਤੇ ਕੋਈ ਘਟਨਾ ਵਾਪਰੀ ਆ। ਉਸ ਤੋਂ ਮੈਂ ਅੱਧੇ ਘੰਟੇ ਬਾਅਦ ਇੱਥੇ ਆਇਆ ਵਾਂ 5:30 ਵਜੇ, ਤੇ ਮੈਂ 5:30 ਵਜੇ ਇੱਥੇ ਆਇਆ, ਮੈਂ ਤੇ ਮੇਰਾ ਬੇਟਾ ਗੱਡੀ 'ਚ। ਅਸੀਂ ਆਉਂਦਿਆਂ ਵੇਖਿਆ ਵੀ ਸਾਰਾ ਸਮਾਨ ਖਿਲ ਰਿਹਾ ਪਿਆ ਸੀ ਤੇ ਉਹ ਜੋ ਵੀ ਸਮਾਨ ਹੈਗਾ ਸੀ ਚਾਂਦੀ ਦਾ, ਜੋ ਵੀ ਸੋਨੇ ਦਾ ਥੋੜਾ ਬਹੁਤਾ, ਉਹ ਸਾਰਾ ਲੈ ਗਏ। ਕੈਮਰੇ ਲੱਗੇ ਸੀ, ਪਰ ਉਹਨਾਂ ਨੇ ਕੈਮਰੇ ਵਿੱਚ ਜਿਹੜੀ ਡੀਵੀਆਰ ਉਹ ਨਾਲ ਲੈ ਗਏ ਆ। ਬਾਕੀ ਜਿਹਦੇ ਵਿੱਚ ਰਿਕਾਰਡਿੰਗ ਹੋਣੀ ਸੀ, ਉਹ ਡੀਵੀਆਰ ਲੈ ਗਏ ਨਾਲ। ਉਹਦੇ ਵਿੱਚ ਫਿਰ ਫਾਇਦਾ ਕੋਈ ਨਹੀਂ, ਉਹ ਡੀਵੀਆਰ ਹੋਊਗੀ ਫਿਰ ਰਿਕਾਰਡਿੰਗ ਨਿਕਲਣੀ। ਲਗਭਗ 15 ਲੱਖ ਹੋਊਗੀ ਇਹੀ ਬਸ, ਤੇ ਬਾਕੀ ਚਾਂਦੀ ਸੀ ਤੇ ਉਹ 10 ਕੁ ਕਿਲੋ ਹੋਣੀ ਚਾਂਦੀ, 8-10 ਕਿਲੋ, ਤੇ ਬਾਕੀ ਕੋਕੇ ਸੀ 150-200 ਗ੍ਰਾਮ, ਤੇ ਬਾਕੀ ਉਹ ਸਾਰਾ ਕੁਝ ਲੈ ਗਏ। ਨਹੀਂ, ਸਾਡੇ ਲਾਗੇ ਚਾਗੇ ਇੱਕ ਦੋ ਵਾਰੀ ਹੋਈਆਂ ਚੋਰੀਆਂ। ਹਾਂ, ਮੈਂ ਅੱਜ ਕੋਈ 9 ਵਜੇ ਜਾ ਕੇ ਨਾ ਧਾਰੀਵਾਲ ਥਾਣੇ ਰਿਪੋਰਟ ਲਿਖਾਈ ਆ। ਉੱਥੇ ਆਏ ਸੀ ਸਬ ਇੰਸਪੈਕਟਰ ਸਤਨਾਮ ਸਿੰਘ ਆਏ ਸੀ, ਉਹਨਾਂ ਆ ਕੇ ਮੌਕਾ ਵੇਖਿਆ, ਰਿਕਾਰਡਿੰਗ ਲਾ ਕੇ ਜਾ ਕੇ ਦੀਆਂ ਵੇਖੀਆਂ ਵਾ, ਤੇ ਹੁਣ ਮੈਡਮ ਜਿਹੜੇ ਐਸਐਚਓ ਸਾਹਿਬ ਉਹ ਵੀ ਆ ਰਹੇ ਨੇ। ਅਸੀਂ ਮੰਗ ਕਰਨਾ ਵੀ ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਏ ਤੇ ਸਾਡਾ ਜਿਹੜਾ ਸਮਾਨ ਵਾਪਸ ਕਰਾਇਆ ਜਾਏ।
ਜੀ, ਮੇਰਾ ਨਾਮ ਯੂਨਸ ਮਸੀਹ ਆ, ਮੈਂ ਪਿੰਡ ਕੋਟ ਸੰਤੋਖ ਰਾਏ ਦਾ ਰਹਿਣ ਵਾਲਾ ਹਾਂ। ਮੇਰੇ ਲਾਗੇ ਭਾਜੀ ਸਤਨਾਮ ਸੁਨਿਆਰਾ ਜੋ ਧਾਰੀਵਾਲ ਤੋਂ ਆਉਂਦੇ ਨੇ, ਇੱਥੇ ਕੋਰਟ ਦੇ ਵਿੱਚ ਦੁਕਾਨ ਹੈ ਇਹਨਾਂ ਦੀ। ਭਾਜੀ, ਆਪਾਂ ਜਦੋਂ ਸਵੇਰੇ ਆਏ ਆ ਉਦੋਂ ਮੈਨੂੰ ਪਤਾ ਲੱਗਾ ਕਿ ਚੋਰੀ ਹੋਈ ਆ, ਉਦੋਂ ਬਾਅਦ ਚ ਪਤਾ ਲੱਗਾ ਜੀ। ਆਪਾਂ ਸਾਰੇ ਦੁਕਾਨਦਾਰ ਇਹ ਮੰਗ ਕਰਦੇ ਆ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜਿੰਨੇ ਵੀ ਚੋਰੀ ਕੀਤੀ ਆ, ਉਹ ਚੋਰ ਛੇਤੀ ਤੋਂ ਛੇਤੀ ਵੀ ਜੋ ਵੀ ਆ ਪੁਲਿਸ ਉਹਨੂੰ ਗ੍ਰਿਫਤਾਰ ਕਰੇ ਤੇ ਇਨਸਾਫ ਦਿਵਾਵੇ ਭਾਜੀ ਇਹਨਾਂ ਨੂੰ।
Aone Punjabi TV ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਵਿਸ਼ੇਸ਼ ਰਿਪੋਰਟ।